ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਐਨੀਮਲ ਆ ਜੀ, ਦੋ ਤਾਂ ਸੂਏ ਸਵਾਏ ਆ ਤੇ ਇੱਕ ਗੱਭਣ ਸਮਾਂ ਹਜੇ ਲੈਂਦੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ ਬਾਈ, ਇੱਕ ਨੰਬਰ ਡੱਬੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਆ ਬਾਈ ਵੈੜ।
ਕਦੋਂ ਸੂਈ ਹੈ ਜੀ?
ਇਹ ਬਾਈ ਹੁਣੀ ਸੂਈ ਆ ਬਾ, ਪੰਜ ਚਾਰ ਮਿੰਟ ਹੋਏ ਆ।
ਪੰਜ ਚਾਰ ਮਿੰਟ ਹੀ, ਹਜੇ ਤੱਕ ਖੁਰ ਵੀ ਕੱਚੇ ਪਏ ਆ, ਦੇਖ ਲਓ ਜੀ।
ਹਾਂਜੀ
ਬੱਚਾ ਕੀ ਹੈ ਜੀ?
ਬਾਈ, ਮੇਲ ਕਾਫ।
ਠੀਕ ਆ, ਥਣ ਓਕੇ ਕਰ ਲਏ ਜੀ?
ਥਾਂ ਤੁਹਾਨੂੰ ਓਕੇ ਆ ਵੀਰੇ ਜਮਾਂ।
ਠੀਕ ਆ ਜੀ, ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਬਾਈ ਪੱਚੀ ਕਿਲੋ ਦਿੱਤਾ ਪਹਿਲੇ, ਸਤਾਈ ਅਠਾਈ ਕਿਲੋ ਦੁੱਧ ਦੇ ਦੂਗੀ ਵੈੜ ਆਰਾਮ ਨਾਲ ਹੀ। ਜਿੱਥੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਕਾਲੀ ਵੱਛੀ ਦੀ, ਉਸੇ ਫਾਰਮ 'ਚੋਂ ਹੀ ਇਹ ਗਾਂ ਆਈ ਵੀ ਆ ਬਾਈ।
ਠੀਕ ਹੈ, ਹਾਂਜੀ, ਠੀਕ ਆ ਜੀ।
ਹਾਂਜੀ ਬਾਈ, ਪੂਰੀ ਬਾਈ, ਭਾਵੇਂ ਹੀ ਬਾਈ ਥੱਲੇ ਚੱਕਰ ਨਹੀਂ।
ਹਾਂ, ਠੰਡੀ ਆ ਪੂਰੀ ਵੀਰੇ? ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ ਜੀ, ਬਿਲਕੁਲ ਤਾਜੀ ਸੂਈ, ਮਸਾਂ ਪੰਜ ਕੁ ਮਿੰਟ ਹੋਏ ਆ ਜੀ। ਖੁਰ ਵੀ ਹਜੇ ਬਛਰੂ ਦੇ ਕੱਚੇ ਹੀ ਆ ਜੀ। ਮੇਲ ਕਾਫ ਆ ਮਗਰ। ਪੱਚੀ ਕਿਲੋ ਬਾਈ ਦੱਸਦਾ ਕਿ ਪਹਿਲੇ ਸੂਏ ਦਾ ਰਿਕਾਰਡ ਆ ਤੇ ਹਵਾਨਾ ਕਰਮ ਵਾਲੀ ਦਾ ਦੇਖ ਲਓ ਜੀ, ਥੱਬੇ ਦਾ ਤਿਆਰ, ਹੌਲੀ ਵੀਰੇ, ਥੱਬੇ ਦਾ ਤਿਆਰ ਕਰੀ ਫਿਰਦੀ ਆ। ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ, ਸਤਾਈ ਅਠਾਈ ਕਿਲੋ ਦੀ ਉਮੀਦ ਆ ਜੀ। ਐਨ ਹਵਾਨਾ ਫਸਿਆ ਪਿਆ ਜੀ ਪੱਟਾਂ 'ਚ। ਥਣ ਬਾਈ ਕਹਿੰਦਾ ਪਾਸ ਕਰ ਲਿਆ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਜਾ
ਜਦੋਂ ਜੇਰ ਪੈ ਜੂਗੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ। ਬੱਚਾ ਵੀ ਕਰਮ ਵਾਲੀ ਨੇ ਪੂਰਾ ਸਟਰੋਂਗ ਦਿੱਤਾ ਜੀ, ਹੈ ਮਗਰ ਬੱਚਾ ਬੱਚਾ। ਸੀਮਨ ਤਾਂ ਮਾਲਕਾਂ ਨੇ ਚੰਗਾ ਹੀ ਲਵਾਇਆ ਸੀਗਾ ਤੇ ਪਰ ਮੇਲ ਕਾਫ ਆ ਜੀ। ਹਵਾਨੇ ਦੀ ਤੱਕ ਜਿੰਨੀ ਅੱਗੇ ਨੂੰ ਆ ਤੇ ਉਨੀ ਬੈਕ ਨੂੰ ਆ, ਫਿਟਨੈਸ ਵਾਲਾ ਹਵਾਨਾ ਐਨ ਪੱਟਾਂ 'ਚ।
ਬਾਕੀ ਹੈ ਤਾਂ ਵੈੜ ਬਾਈ ਬਾਨੀ ਸੀਗੀ, ਥੋੜੀ ਕੱਚੀ ਕਰਕੇ ਸੂਪੀ, ਰਾਤ ਹੀ ਆਈ ਸੀਗੀ ਵੈੜ ਹੈ ਉਵੇਂ ਢੇਰਾਂ ਢੂਰਾਂ ਪਈਆਂ।
ਸਫਰ ਦਾ ਕਰਕੇ ਸੂਪੀ।
ਹਾਂਜੀ ਬਾਈ।
ਠੀਕ ਆ ਜੀ, ਬਾਕੀ ਤਿਆਰੀ ਵੀਰੇ ਹਜੇ ਵੀ ਬਹੁਤ ਚੰਗੀ ਆ ਜੀ। ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਬਾਈ ਮੁੱਲ ਤਾਂ ਮੰਨ ਕੇ ਚੱਲ ਵੀ ਆਪਾਂ ਜ਼ਿਆਦਾ ਵੀ ਕਰ ਲੈਂਦੇ ਤਾਂ ਵੀ ਵੈੜ ਨੇ ਵੇਚਣਾ, ਪਝੱਤਰ ਹਜ਼ਾਰ ਚ ਮਾਨਤਾ ਨਾ ਕਰ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ, ਪੱਚੀ ਛੱਬੀ ਕਿਲੋ ਦੀ ਉਮੀਦ ਆ ਜੀ।
ਹਾਂਜੀ, ਕਿਉਂਕਿ ਹੁਣ ਤਾਂ ਬਾਈ ਕਿਹੜਾ ਇਹ ਗੱਭਣ ਆ, ਭਾਵੇਂ ਕੋਈ ਅਗਲਾ ਆਪਣੇ ਨਾਲ ਸੌਦਾ ਕਰ ਲਵੇ, ਆਪਾਂ ਦੁੱਧ ਵੀ ਅਗਲੇ ਨੂੰ ਚਵਾ ਕੇ ਦੇ ਦਾਂਗੇ।
ਲਓ ਜੀ, ਹਵਾਨਾ ਚੈੱਕ ਕਰੋ, ਐਨ ਫੁੱਟਬਾਲ ਵਾਂਗੂ ਬਣਿਆ ਪਿਆ ਜੀ।
ਆਹ ਫੋਟ ਤਾਂ ਬਾਈ ਚੱਲਦੀ ਵੀ ਹੈ ਨਹੀਂ, ਇਹ ਤਾਂ ਉਹ ਵੀ ਹੈ ਨਹੀਂ ਬਾਈ ਸਰਾਖ ਵੀ।
ਵੈਸੇ ਹੀ ਹੈ ਇਹ ਤਾਂ ਜੀ, ਸਰਾਖ ਵੀ ਹੈ ਨੀ। ਬਾਕੀ ਵੀਰੇ ਜੇ ਚੱਲਦੀ ਹੋਵੇ ਭਰੀ ਹੁੰਦੀ ਆ ਫੁੱਟ, ਤੁਹਾਨੂੰ ਵੀ ਪਤਾ।
ਹਾਂ, ਬਾਕੀ ਕੱਦ ਨਾ ਅਗਲਾ ਕਹਿ ਦੇ ਵੀ ਛੋਟੀ ਆ, ਵੀ ਕੱਦ ਵੀ ਵਧੀਆ ਬਈ, ਮੀਡੀਅਮ ਸਾਈਜ਼ ਕੋਈ ਹੈਗਾ ਗਾ।
ਸਹੀ ਗੱਲ ਹੈ, ਚੰਗਾ ਕੱਦ ਆ ਜੀ, ਆਪਾਂ ਛੋਟਾ ਨਹੀਂ ਕਹਿ ਸਕਦੇ ਇਹਨੂੰ, ਚੰਗਾ ਕੱਦ ਆ ਜਿੰਨੇ ਕ ਆਪਣੇ ਹੁੰਦਾ।
ਹਾਂਜੀ, ਚੰਗਾ ਕੱਦ ਆ ਵੈੜ।
ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ, ਫੁੱਟਬਾਲ ਵਾਂਗੂ ਬਣਿਆ ਪਿਆ। ਨੇੜੇ ਤੋਂ ਵੀਰੇ ਤੁਹਾਨੂੰ ਤਾਂ ਦਿਖਾਉਣਾ ਹੁੰਨਾ ਤਾਂ ਕਿ ਤੁਹਾਨੂੰ ਬਰੀਕ ਬਰੀਕ ਵੇਂਜ ਦਿਖ ਜਾਣ ਤੇ ਹਵਾਨੇ ਦੀ ਬਰੀਕੀ, ਥਣਾਂ ਦਾ ਸਾਈਜ਼ ਪਤਾ ਕਰ ਲੱਗ ਜੇ ਜੀ। ਨੇੜੋਂ ਵੀ ਦਿਖਾ ਦੇਈਦਾ, ਦੂਰੋਂ ਵੀ ਦਿਖਾ ਦੇਈਦਾ। ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਸੀਮਨ ਮਾਲਕਾਂ ਨੇ ਚੰਗਾ ਲਵਾਇਆ ਸੀਗਾ।
ਬਾਕੀ ਮੂੰਹ ਮੱਥਾ ਬਹੁਤ ਚੰਗਾ ਬਾਈ, ਮੂੰਹ ਮੱਥਾ ਬਹੁਤ ਚੰਗਾ ਵੱਛੀ ਦਾ।
ਮਗਰ ਬੱਚਾ ਬੱਚਾ ਆ ਗਿਆ, ਫੇਸ ਕੁਆਲਿਟੀ ਵੀ ਸੋਹਣੀ ਆ, ਦੂਜਾ ਸੂਆ ਸੂਈ।
ਸੂਆ ਓਰੀਜਨਲ ਦੂਜਾ ਬਾਈ ਜਮਾ, ਭਾਵੇਂ ਅਗਲੇ ਨੂੰ ਪਹਿਲਾਂ ਕਹਦੇ, ਅਗਲੇ ਨੇ ਤਾਂ ਵੀ ਮੰਨ ਲੈਣਾ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਏ ਚੋਂ ਮਾਨਤਾਨ ਆਏਗਾ ਸੱਜਣ ਦਾ ਹੋ ਜਾਊਗਾ ਜੀ। ਵੀਰੇ ਦੋ ਨੰਬਰ ਸੂਆ ਕਿੰਨਾ ਜੀ?
ਸੂਆ ਬਾਈ ਇਹ ਦੂਜਾ ਸੂਈ ਵੀ ਆ ਵੈੜ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਬਾਈ ਅੱਜ ਚੌਥਾ ਦਿਨ, ਆਪਣੇ ਕੋਲੇ ਸੂਈ ਦੀ ਵੀਡੀਓ ਹੈਗੀ ਆ ਓਰੀਜਨਲ ਜਮਾ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਬੱਚਾ ਹੀ ਆ ਬਾਈ।
ਠੀਕ ਹੈ ਜੀ, ਜੇਰ ਡਨ ਹੈ ਜੀ।
ਹਾਂਜੀ, ਜੇਰ ਜੂਰ ਜਮਾ ਡਾਨਾ ਵੀਡੀਓ ਹੈਗੀ ਆ ਬਾਈ।
ਕਿੰਨਾ ਬੋਲਾ ਤਿਆਰ ਹੈ ਜੀ?
ਇਹ ਥੱਲੇ ਚੋਣ ਵਾਲਾ ਜਿਹੜਾ ਅੱਠ ਕਿਲੋ ਸਹੀ ਆ ਜਮਾ ਬਾਈ, ਥਣਾ ਥੁਣਾ ਦੀ ਜਮਾ ਠੰਡੀ ਬਾਈ, ਭਾਵੇਂ ਹੀ ਬਹਿ ਜਾ ਲੈ।
ਜੋਕ ਕੇ ਦੇ ਦਾਂਗੇ ਜੀ। ਥਣਾ ਦੀ ਡਨ ਹੈ ਜੀ। ਬਾਹਰ ਨੂੰ ਲਿਆਈ ਵੀਰੇ। ਲਓ ਜੀ, ਸੂਆ ਦੂਜਾ ਸੂਈ ਹੈ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਆ ਜਾਂਦਾ ਜੀ। ਬੱਚਾ ਜੀ ਇਹਦੇ ਮਗਰ ਵੀ ਬੱਚਾ, ਦੋਨਾਂ ਮਗਰ ਬੱਚਾ ਹੀ ਹੈ।
ਹਾਂਜੀ ਬਾਈ,
ਲੈ ਆਈ ਵੀਰੇ ਬਾਹਰ ਨੂੰ ਲੈ ਆਈ। ਕ੍ਰੋਸ ਅੰਗ ਆ ਜੀ, ਫੈਟ ਚੰਗੀ ਆਊਗੀ, ਅੱਠ ਕਿਲੋ ਬੋਲਾ ਜੋਕ ਕੇ ਲੈ ਜਾਓ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਬਾਈ ਆਪਾਂ ਬਾਹਲਾ ਤਾਂ ਨਹੀਂ ਆਂਦੇ, ਦਸ ਕਿਲੋ ਦੁੱਧ ਦੇ ਦੂਗੀ ਵੀ ਕਹਿਣ ਨੂੰ ਬਾਰਾਂ ਤੇਰਾਂ ਕਹਿ ਦੇਵੇ ਅਗਲਾ, ਕੋਈ ਫਾਇਦਾ ਨਹੀਂ।
ਠੀਕ ਹੈ ਜੀ,
ਠੰਡੀ ਠੁੰਡੀ ਦਾ ਮੈਂ ਨਾ ਭਾਵੇਂ ਅਗਲਾ ਹੀ ਬਹਿ ਜਾਵੇ।
ਠੀਕ ਆ ਜੀ।
ਹਾਂ, ਇੱਥੋਂ ਆਪਾਂ ਧਾਰਾਂ ਮਾਰ ਦੇ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਫੋਟ ਛਾਂ ਕੋਈ ਵੀ ਨਹੀਂ, ਚਵਾਈ ਦੀ ਇੱਕ ਨੰਬਰ ਹੈ ਜੀ। ਮਾਰਨਿੰਗ ਚਵਾਈ ਕਿੰਨੇ ਵਜੇ ਹੋਈ ਹੈ ਜੀ?
ਬਾਈ। ਇਹਦੀ ਆਪਾਂ ਚਵਾਈ ਕੀਤੀ ਆ ਸੱਤ ਵਜੇ।
ਠੀਕ ਆ ਜੀ।
ਹਾਂਜੀ,
ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਕੁ ਵਜੇ ਦਾ ਜੀ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਤੇ ਇਹਦੀ ਡਿਮਾਂਡ ਬਾਈ
ਇਹਦੀ ਡਿਮਾਂਡ ਬਾਈ ਜਮਾਂ ਜਾਇਜ਼ ਹੀ ਆ, ਮੁੱਲ ਕਰਾਉਣ ਨੂੰ ਅਗਲਾ ਕੋਈ ਕੁਛ ਕਰਾਈ ਜਾਵੇ, ਚੌਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਕਿੰਨੀ ਜੀ? ਠੀਕ ਆ ਜੀ, ਚੌਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ ਵਿੱਚੋਂ ਆਫ।
ਹਾਂਜੀ, ਜਮਾਂ ਆਫਰ ਹੀ ਆ ਬਾਈ, ਕੋਈ ਐ ਨਾ ਕਹਦੇ ਵੀ ਬਾਈ ਤੀਹ ਲੈ ਲਾ, ਬੱਤੀ ਲੈ ਲਾ, ਬਸ ਚੌਂਤੀ ਹਜ਼ਾਰ ਚ ਛੋਟ ਛੱਪਾ ਹੀ ਕਰਾਂਗੇ।
ਠੀਕ ਆ ਜੀ, ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ।
ਹਾਂਜੀ,
ਤਿੰਨ ਨੰਬਰ ਸਾਹੀਵਾਲ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਣੀ ਆ ਬਾਈ ਇਹ ਵੀ।
ਠੀਕ ਆ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਇਹਦੇ ਹਜੇ ਮੰਨ ਕੇ ਚੱਲ ਵੀ ਪਏ ਆ ਦੋ ਚਾਰ ਦਿਨ ਵੈੜ ਦੇ, ਠੰਡੀ ਇਹ ਵੀ ਆ।
ਠੀਕ ਆ, ਦੋ ਤੋਂ ਚਾਰ ਦਿਨ। ਕਿੰਨਾ ਕੁ ਪਾਜੂ ਵੀਰੇ ਦੁੱਧ?
ਹਾਂਜੀ, ਦੁੱਧ ਦੇ ਦੂਗੀ ਬਾਈ ਇਹ ਵੀ ਬਾਰਾਂ ਤੇਰਾਂ ਕਿਲੋ। ਇਹ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀਗੀ, ਇਹਦਾ ਸੌਦਾ ਹੋ ਗਿਆ ਸੀ ਬੰਦੇ ਨਾਲ, ਬਾਅਦ 'ਚ ਉਹਨਾਂ ਨੇ ਫੋਨ ਨਹੀਂ ਚੱਕਿਆ।
ਠੀਕ ਆ ਜੀ, ਠੀਕ ਆ ਜੀ। ਤੇ ਛੋਟੇ ਛੋਟੇ ਸਿੰਗ ਮਾਰਦੀ ਮੁਰਦੀ ਦਾ ਨਹੀਂ?
ਹਾਂਜੀ ਬਾਈ, ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ, ਭਾਵੇਂ ਜਵਾਕ ਖੋਲੀ ਫਿਰਨ, ਚੱਕਰ ਹੀ ਕੋਈ।
ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਇਹ ਸਾਹੀਵਾਲ ਚ ਪੈ ਜਾਂਦੀ ਹੈ ਜੀ, ਸੂਆ ਦੂਜਾ ਸੂੰਦੀ ਆ। ਬਾਈ ਦੱਸਦਾ ਕਿ ਸਮਾਂ ਹਜੇ ਲੈ ਜੂਗੀ ਦੋ ਚਾਰ ਦਿਨ। ਢਿੱਲਾਂ ਢੋਲਾਂ ਬਹੁਤ ਆ ਜੀ ਹਵਾਨੇ ਚ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਛੋਟੇ ਛੋਟੇ ਸਿੰਗ ਆ, ਬਾਈ ਦੱਸਦਾ ਕਿ ਮਾਰਦੀ ਤਾਂ ਹੈ ਨੀ ਗੀ। ਦੁੱਧ ਸੰਘਣਾ ਹੋਊ ਇਹਦਾ ਜਮਾ, ਥਣਾਂ ਦੇ ਸਾਈਜ਼ ਪੂਰੇ ਟੌਪ ਦੇ ਆ, ਫੋੜ ਛਾਂਕ ਭੋਰਾ ਵੀ ਨਹੀਂ, ਬਾਲ ਢਿੱਲਾਂ ਸਾਰੀਆਂ ਕਰਮਾਂ ਨੇ ਕੱਢ ਕੇ ਸੂਣਾ। ਤੇ ਇਹਦੀ ਡਿਮਾਂਡ ਬਾਈ
ਇਹਦਾ ਮੁੱਲ ਚਾਲੀ ਹਜ਼ਾਰ ਰੁਪਏ ਬਾਈ ਕਰ ਦਾਂਗੇ ਬਾਈ।
ਹੋ ਜੂ ਲੈਸ ਜੀ? ਇਹਦਾ ਮੁੱਲ ਬਾਈ ਕਹਿੰਦਾ ਚਾਲੀ ਹਜ਼ਾਰ ਰੁਪਈਆ ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।